ਜੀ, ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਦਾ, aam admi party ਦੇ ਬੁਲਾਰਿਆਂ ਦਾ ਵੀ ਨਾਮ ਆ ਗਿਆ ਤੇ congress ਵੱਲੋਂ ਕੌਣ ਬੋਲੇਗਾ? ਲੀਡਰ ਜੀ। ਬਾਜਵਾ ਸਾਹਿਬ ਜੀ।
ਮੇਰੀ ਬੇਨਤੀ ਹੈ ਸਰ, ਰਾਣਾ ਜੀ ਤੇ ਸਰ ਸੁਖਪਾਲ ਸਿੰਘ ਖਹਿਰਾ ਜੀ।
ਇੱਕ ਇੱਕ ਬੁਲਾਰਾ ਤੁਹਾਡੇ ਵੱਲੋਂ ਆਏ, ਦੱਸੋ ਕਿ ਰਾਣਾ ਗੁਰਜੀਤ ਜੀ।
ਬੁਲਾ ਦਿਓ।
ਰਾਣਾ ਗੁਰਜੀਤ ਜੀ।
ਸਪੀਕਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਇਹ ਉਹ ਬਹਿਸ ਹੈ ਜਿਹਦੇ ਵਿੱਚ ਮੈਂ ਆਪਣੇ ਆਪ ਨੂੰ ਇਸ ਕਾਬਿਲ ਨਹੀਂ ਸਮਝਦਾ, ਲੇਕਿਨ ਫਿਰ ਵੀ ਹਿੰਮਤ ਕੀਤੀ ਉੱਠਣ ਦੀ। ਲਾਸਾਨੀ ਕੁਰਬਾਨੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਸਾਹਿਬਜ਼ਾਦੇ ਸ਼ਹੀਦ ਕਰਕੇ ਦਿੱਤੀ, ਮਾਤਾ ਸ਼ਹੀਦ ਹੋਈ ਤੇ ਉਹਨਾਂ ਦਾ ਦੇਣਾ ਨਹੀਂ ਸਿੱਖ ਕੌਮ ਕੀ ਇਹ ਹਿੰਦੁਸਤਾਨ ਨਹੀਂ ਦੇ ਸਕਦਾ। ਲੇਕਿਨ ਇੱਕ ਗੱਲ ਜੋ ਨਿੱਝਰ ਸਾਹਿਬ ਨੇ ਕਿਹਾ ਜਾਂ ਮੇਰੇ ਤੋਂ ਬਾਅਦ ਬੁਲਾਰਿਆਂ ਨੇ ਜੋ ਬੋਲਣਾ ਹੋਏਗਾ, ਮੈਨੂੰ ਨਹੀਂ ਪਤਾ ਕੀ ਬੋਲਣਗੇ, ਲੇਕਿਨ ਜੋ ਨਿੱਝਰ ਸਾਹਿਬ ਨੇ ਬੋਲਿਆ ਮੈਂ ਉਹਦੇ ਬਿਲਕੁਲ ਤਾਈਦ ਕਰਦਾ। ਔਰ ਮੈਂ ਇੱਕ ਗੱਲ ਸਦਨ ਨੂੰ, ਸਪੀਕਰ ਸਾਹਿਬ ਤੁਹਾਡੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਾਂਗਾ ਕਿ ਯਾਰ ਉਹ ਹਿਸਟਰੀ ਜਿਹੜੀ ਆ ਸਾਡੇ ਹੁੰਦੇ ਹੋਏ ਸਾਡੇ ਅੱਖਾਂ ਦੇ ਸਾਹਮਣੇ ਡਿਸਟੋਰਟ ਕੀਤੀ ਜਾ ਰਹੀ ਹੈ। ਜਿਵੇਂ ਚਾਰ ਸਾਹਿਬਜ਼ਾਦਿਆਂ ਨੂੰ ਵੀਰ ਬਾਲ, ਬਾਲਕ ਦਾ ਮਤਲਬ ਜਵਾਕ, ਵੀਰ ਬਾਲ, ਯਾਰੋ ਮੇਰਾ ਆਪਣਾ ਮੰਨਣਾ ਕਿ ਉਹ ਬਾਲ ਨਹੀਂ ਆ, ਉਹ ਸਾਡੇ ਬਾਬੇ ਆ, ਸਾਡੇ ਗੁਰੂਆਂ ਦੇ ਸਾਹਿਬਜ਼ਾਦੇ ਆ। ਉਹਨਾਂ ਨੂੰ ਬਾਲਕ ਦਾ ਦਰਜਾ ਬੁਲਾਉਣ ਲਈ ਅਸੀਂ ਆਵਾਜ਼ ਨਹੀਂ ਖੋਲ੍ਹੀ ਅੱਜ ਤਾਈਂ। ਮੈਂ ਇਹ ਨਹੀਂ ਕਿ ਉਹ aam admi party ਦੇ ਆ, ਦੋ ਬੰਦਿਆਂ ਦੀ ਤਾਰੀਫ ਜ਼ਰੂਰ ਕਰਾਂਗਾ, ਬਾਬਾ ਸੀਚੇਵਾਲ ਦੀ ਤੇ ਤੁਹਾਡੇ ਐਮਪੀ ਬੈਂਸ ਕੰਗ। ਇਹਨਾਂ ਨੇ ਲੋਕ ਸਭਾ 'ਚ ਆਵਾਜ਼ ਉਠਾਈ। ਉਦੋਂ ਪਹਿਲਾਂ ਮੈਂ ਇੱਕ ਪੋਡਕਾਸਟ ਦੇ ਵਿੱਚ ਇਹ ਕਿਹਾ ਸੀਗਾ, ਸਾਲ ਹੋ ਗਿਆ, ਕਿ ਸਾਨੂੰ ਬਾਲ ਨਾ ਸੱਦੋ, ਸਾਡੇ ਬਾਬੇ ਨੇ। ਦੂਜਾ, ਬੰਦਾ ਸਿੰਘ ਬੈਰਾਗੀ ਉਦੋਂ ਹੀ ਸੀ ਜਦ ਤਾਈਂ ਉਹਨੇ ਥਾਪੜਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਨਹੀਂ ਲਿਆ। ਜਦੋਂ ਬੰਦਾ ਸਿੰਘ ਬਹਾਦਰ ਹੋ ਗਿਆ ਤੇ ਨੰਦੇੜ ਸਾਹਿਬ ਤੋਂ ਚੱਲ ਕੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ। ਕਿਹਦੇ ਲਈ ਖੜਕਾਈ ਭਾਈ? ਅੱਜ ਉਹਨੂੰ ਵੀਰ ਬੰਦਾ ਬੈਰਾਗੀ ਕਰ ਦਈਏ, ਇਹ ਹਿਸਟਰੀ ਨੂੰ ਡਿਸਟੋਰਟ ਕਰਨ ਵਾਲੀਆਂ ਗੱਲਾਂ। ਮੇਰੇ ਖਿਆਲ ਨਾਲ ਆਪਾਂ ਨੂੰ ਅੱਜ ਰੈਜ਼ੋਲੂਸ਼ਨ ਇੱਥੇ ਪਾਸ ਕਰਨਾ ਚਾਹੀਦਾ ਔਰ ਮੰਗ ਕਰਨੀ ਚਾਹੀਦੀ ਭਾਰਤ ਸਰਕਾਰ ਤੋਂ ਕਿ ਸਾਡੇ ਸਿੱਖਾਂ ਦੇ ਮਸਲਿਆਂ 'ਚ ਸਾਡੀ ਹਿਸਟਰੀ ਨਾਲ ਨਾਂ ਬਦਲ ਕੇ, ਬਾਕੀ ਜਗ੍ਹਾ ਤਾਂ ਚਲੋ ਨਾਂ ਬਦਲ ਕੇ ਕੰਮ ਚੱਲ ਸਕਦਾ, ਲੇਕਿਨ ਪੰਜਾਬ ਇਹ ਨਹੀਂ ਬਰਦਾਸ਼ਤ ਕਰ ਸਕਦਾ। ਇੰਨੀ ਕੁ ਮੇਰੀ ਗੁਜ਼ਾਰਿਸ਼।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਸਾਹਿਬ।
ਮਾਈਕ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਤੁਸੀਂ ਅੱਜ ਇਸ ਪਵਿੱਤਰ ਸਦਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੋਂ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਅਕੀਦਾ ਭੇਟ ਕਰਨ ਦੇ ਲਈ ਤੁਸੀਂ ਅੱਜ ਮੌਕਾ ਦਿੱਤਾ। ਅੱਜ ਇਸ ਪਵਿੱਤਰ ਸਦਨ ਦੇ ਵਿੱਚ ਉਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਜਿਨ੍ਹਾਂ ਨੇ ਸਾਡੇ ਸਿਰਾਂ ਦੇ ਉੱਤੇ ਦਸਤਾਰਾਂ ਸ਼ੋਭਦੀਆਂ ਰੱਖਣ ਦੇ ਲਈ ਆਪਣੇ ਖੂਨ ਦਾ ਕਤਰਾ ਕਤਰਾ ਵਹਾ ਦਿੱਤਾ। ਔਰ ਮੈਨੂੰ ਉਹ ਦਿਨ ਵੀ ਯਾਦ ਹੈ ਜਦੋਂ ਲੋਕ ਸਭਾ ਦੇ ਵਿੱਚ ਭਾਵੇਂ ਬਹੁਤ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਆਪਣੇ ਆਪ ਨੂੰ ਪੰਥ ਦੀ ਨੁਮਾਇੰਦਾ ਜਥੇਬੰਦੀ ਦੱਸਦੇ ਰਹੇ ਆ, ਪਰ ਉਹਨਾਂ ਦੇ ਮੂੰਹਾਂ ਦੇ ਵਿੱਚੋਂ ਕਦੇ ਵੀ ਸਾਹਿਬਜ਼ਾਦਿਆਂ ਦੀ ਗੱਲ ਨਹੀਂ ਫੁੱਟੀ।
ਨਰੇਗਾ ਦੇ ਮਜ਼ਦੂਰ ਸੀ, ਉਹਨਾਂ ਦੇ ਪਾਸ ਬੰਦੇ ਬਾਰੇ ਕਰ।
ਤੇ ਇਸ ਗੱਲ ਦਾ ਮਾਣ ਹੈ ਕਿ ਅੱਜ ਜੋ ਦੇਸ਼ ਦਾ, ਪੰਜਾਬ ਦਾ ਮਾਣ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੇ ਪਹਿਲੀ ਵਾਰ ਸਾਹਿਬਜ਼ਾਦਿਆਂ ਦਾ ਇਤਿਹਾਸ ਲੋਕ ਸਭਾ ਦੇ ਵਿੱਚ ਸੁਣਾ ਕੇ ਜੋ ਇੱਕ ਸਮੁੱਚੇ ਦੇਸ਼ ਨੂੰ, ਸਮੁੱਚੀ ਦੁਨੀਆ ਨੂੰ ਦੱਸਿਆ ਕਿ ਉਹ ਸਾਹਿਬਜ਼ਾਦਿਆਂ ਨੇ ਸਾਡੀਆਂ ਆਜ਼ਾਦੀਆਂ ਨੂੰ ਪ੍ਰਾਪਤ ਕਰਨ ਦੇ ਲਈ, ਸਾਨੂੰ ਸਰਦਾਰੀਆਂ ਬਖਸ਼ਣ ਦੇ ਲਈ ਕਿੱਦਾਂ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇੱਕ ਕਵੀ ਨੇ ਬੜਾ ਸੁੰਦਰ ਲਿਖਿਆ, ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ ਉਹ ਕਮ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਔਰ ਇਸੇ ਕਰਕੇ ਖਾਲਸਾ ਪੰਥ ਦੀ ਸਾਜਨਾ ਤੋਂ ਚਿੜ ਕੇ ਬਹੁਤ ਸਾਰੇ ਪਹਾੜੀ ਰਾਜੇ ਤੇ ਬਹੁਤ ਸਾਰੇ ਜਿਹੜੇ ਮੁਸਲਮਾਨ ਰਾਜੇ ਜਿਹੜੇ ਮੁਤੱਸਵੀ ਸੀ, ਉਹ ਗੁਰੂ ਸਾਹਿਬ ਦੇ ਵਿਰੁੱਧ ਹੋ ਗਏ। ਕਿਉਂ ਹੋਏ? ਕਿਉਂਕਿ ਉਹਨਾਂ ਨੇ ਸਾਰੀਆਂ ਜਾਤਾਂ ਪਾਤਾਂ ਗੋਤਾਂ ਨੂੰ ਇੱਕ ਕਰਕੇ ਇੱਕੋ ਖੰਡੇ ਬਾਟੇ ਦੇ ਵਿੱਚ ਸਾਰਿਆਂ ਨੂੰ ਅੰਮ੍ਰਿਤ ਛਕਾਇਆ। ਤੇ ਮੈਂ ਸਮਝਦਾ ਕਿ ਜਿਹੜਾ ਸਿੱਖ ਧਰਮ ਆ, ਇਹ ਅਸਲ ਦੇ ਵਿੱਚ ਸੱਚਮੁੱਚ ਜੇ ਆਪਾਂ ਇਹਨੂੰ ਦਲਿਤ ਕ੍ਰਾਂਤੀ ਵੀ ਕਹਿ ਲਈਏ ਤਾਂ ਇੱਕ ਦਲਿਤ ਕ੍ਰਾਂਤੀ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ। ਕਿਉਂਕਿ ਅਕਸਰ ਹੀ ਗੱਲ ਹੁੰਦਾ ਸੀ ਕਿ ਜਿਹੜੇ ਗੱਲ ਕਰਦੇ ਸੀ ਕਿ ਕਾਮ ਹਮਾਰਾ ਤੋਲਨ ਤਕੜੀ, ਨੰਗੀ ਕਰਦ ਕਬੂ ਨਾ ਪਕੜੀ, ਚਿੜੀ ਉੜੇ ਤੋ ਹਮ ਡਰ ਜਾਏਂ, ਮੁਗਲਨ ਕੇ ਕੈਸੇ ਲੜ ਪਾਏ। ਇਹ ਸਾਡੀਆਂ ਆਮ ਗੱਲਾਂ ਸੀ ਜਿਹੜੇ ਸਾਡੇ ਕੰਮੀ ਕਮੀਣ ਲੋਕ ਹੁੰਦੇ ਸੀ, ਕਿਉਂਕਿ ਉਹਨਾਂ ਨੂੰ ਬੜਾ ਡਰ ਸੀ, ਜਿਹੜਾ ਉਹਨਾਂ ਦੇ ਅੰਦਰ ਭੈ ਸੀ, ਉਸ ਭੈ ਨੂੰ ਗੁਰੂ ਸਾਹਿਬ ਨੇ ਕੱਢ ਕੇ ਇੱਕ ਖਾਲਸਾ ਪੰਥ ਦੀ ਸਾਜਨਾ ਕੀਤੀ। ਔਰ ਇਸੇ ਤੋਂ ਖਿੱਝ ਕੇ ਜਿਹੜੇ ਸੀ ਮੁਗਲ ਔਰ ਪਹਾੜੀ ਰਾਜੇ ਜਿਹੜੇ ਗੁਰੂ ਸਾਹਿਬ ਦੀ ਇਸ ਚੜ੍ਹਤ ਨੂੰ ਬਰਦਾਸ਼ਤ ਨਹੀਂ ਸੀ ਕਰ ਸਕਦੇ, ਉਹਨਾਂ ਨੇ ਗੁਰੂ ਸਾਹਿਬ ਨੂੰ ਝੁਕਾਉਣਾ ਚਾਹਿਆ। ਪਰ ਗੁਰੂ ਸਾਹਿਬ ਜੀ ਨੇ ਤੇ ਉਹਨਾਂ ਦੇ ਸਾਹਿਬਜ਼ਾਦਿਆਂ ਨੇ ਲਾਸ਼ਾਨੀ ਸ਼ਹਾਦਤ ਦੇ ਕੇ ਜੋ ਸਾਡੇ ਸਿਰਾਂ ਦੇ ਉੱਤੇ ਦਸਤਾਰਾਂ ਅੱਜ ਸ਼ੋਭਦੀਆਂ ਨੇ, ਅੱਜ ਉਸ ਲਾਸ਼ਾਨੀ ਸ਼ਹਾਦਤ ਦੇ ਕਰਕੇ ਸ਼ੋਭਦੀਆਂ ਨੇ। ਗੁਰੂ ਸਾਹਿਬ ਦੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਜਿਵੇਂ ਅਸੀਂ ਸਾਰੇ ਜਾਣੇ ਜਾਣਦੇ ਹਾਂ ਕਿ ਬਹੁਤ ਲੰਬਾ ਸਮਾਂ ਘੇਰਾ ਪਾ ਕੇ ਰੱਖਿਆ ਤੇ ਉਸ ਘੇਰੇ ਤੋਂ ਬਾਅਦ ਜਦੋਂ ਉਹਨਾਂ ਨੇ ਸੌਹਾਂ ਖਾਧੀਆਂ ਤਾਂ ਗੁਰੂ ਸਾਹਿਬ ਨੇ ਜਦੋਂ ਕਿਲ੍ਹਾ ਛੱਡਿਆ ਤਾਂ ਗੁਰੂ ਸਾਹਿਬ ਨੂੰ ਸਰਸਾ ਨਦੀ ਦੇ ਕਿਨਾਰੇ ਦੇ ਉੱਤੇ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਸੀ, ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਧੰਨ ਮਾਂ ਦਾਦੀ ਮਾਤਾ ਗੁਜਰੀ ਜੀ ਦੇ ਨਾਲ ਉਹ ਕੁੰਮੇ ਮਾਸ਼ਕੀ ਦੀ ਛੰਨ ਵੱਲ ਨੂੰ ਚੱਲ ਪਏ ਤੇ ਗੁਰੂ ਸਾਹਿਬ ਦੇ ਜਿਹੜੇ ਮਹਿਲ ਸੀ, ਉਹ ਸਾਡੇ ਜਿਹੜੇ ਸੀ ਉਹ ਰੋਪੜ ਵੱਲ ਨੂੰ ਚਲੇ ਗਏ ਤੇ ਗੁਰੂ ਸਾਹਿਬ ਦੇ ਜਿਹੜੇ ਸਾਹਿਬਜ਼ਾਦੇ ਸੀ, ਉਹ ਚਮਕੌਰ ਵੱਲ ਨੂੰ ਚਲੇ ਗਏ। ਇੱਥੇ ਜਦੋਂ ਗੁਰੂ ਸਾਹਿਬ ਦਾ ਵਿਛੋੜਾ ਪਿਆ ਤਾਂ ਇੱਕ ਕਵੀ ਦੀਆਂ ਕੁਝ ਸਤਰਾਂ ਮੈਂ ਆਪ ਜੀ ਦੇ ਅੱਗੇ ਰੱਖਣੀਆਂ ਚਾਹੁੰਦਾ। जोरावर और फतेह जो दादी के साथ थे, दाएं की जगह वो चल दिए बाएं हाथ से। जोरावर और फतेह का इस दम बयां सुनो, रस्ते में जब भटक गए नन्हे सवार थे, तकते पिता को चारों तरफ बार बार थे, दादी से बोले अपने सिपाही किधर गए, दरिया पे हमको छोड़ के राही किधर गए। भाई भी हमको भूल गए शौके जंग में, भाई भी हमको भूल गए शौके जंग में, अपना ख्याल नहीं झोंके तुरंग में। जब रण अजीत जीत के तशरीफ लाएंगे। ਬੱਚੇ ਗੱਲ ਕਰਦੇ ਆ, ਕਹਿੰਦੇ ਜਦੋਂ ਉਹ ਜਿੱਤ ਕੇ, ਰਣ ਨੂੰ ਜਿੱਤ ਕੇ ਜਦੋਂ ਅਜੀਤ ਜੀ ਵਾਪਸ ਆਉਣਗੇ, ਕਹਿੰਦੇ जब रण अजीत जीत के तशरीफ लाएंगे, अब्बा के साथ जिस घड़ी जुझार आएंगे, करके गिला हर एक से हम रूठ जाएंगे, माता कभी पिता कभी कभी भाई मनाएंगे, हम गले लगा के कहेंगे वो बार बार, लेकिन हम नहीं मानेंगे ਜੀਅਨ ਹਾਰ। ਇਹ ਜੋ ਬੜੀਆਂ ਭਾਵਪੂਰਤ ਸਤਰਾਂ ਜਿਹੜੀਆਂ ਸਾਡੇ ਇਤਿਹਾਸ ਦੇ ਵਿੱਚ ਦਰਜ ਨੇ। ਸੋ ਮੈਂ ਇੱਕ ਅੱਜ ਇਸ ਘੜੀ ਦੇ ਮੌਕੇ ਤੁਸੀਂ ਅੱਜ ਬਹੁਤ ਹੀ ਵਧੀਆ ਇੱਕ ਵਿਸ਼ੇ ਨੂੰ ਚੁਣਿਆ। बस एक हिंद में तीर्थ है यात्रा के लिए, कटाए बाप ने बच्चे जहां खुदा के लिए। भटकते फिरते हैं क्यों, हज करे यहां आकर, ये काबा पास है हर एक खालसा के लिए। उठाएं आंखों से आकर यहां की मट्टी को, उठाए आंखों से आकर यहां की मट्टी को, जो खाक छानते फिरते हैं कीमिया के लिए। दिलाई पंथ को सरबजियों ने सरदारी, बराए कौम ये रुतबे लहू बहा के लिए। ਸੋ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਅੱਜ ਅਸੀਂ ਆਪਾਂ ਸਾਰਿਆਂ ਨੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।